ਆਇਆ ਫਿਰ ਆਪਾਂ ਵੀ ਚੱਲਦੇ, ਆਪਾਂ ਵੀ ਦੇਖਦੇ ਆਂ ਕਿਵੇਂ ਕੁੱਟਣਗੇ ਉਹ।
ਲਿਆ ਚੱਕ ਕੇ ਸੰਦ ਆਪਾਂ ਵੀ ਚੱਲ।
ਨਹੀਂ ਪੁੱਤ, ਮੇਰੀ ਗੱਲ ਸੁਣ।
ਐਡੀ ਕੀ ਗੱਲ ਆ ਫਿਰ, ਕਹਿੰਦੇ ਕੀ ਨੇਗੇ, ਆਪਾਂ ਡਾਂਗ ਦੇ ਜ਼ੋਰ ਤੇ ਲੈ ਲੈਂਦੇ ਆਂਗੇ।
ਮੈਂਬਰ ਸਾਹਿਬ ਥਾਣੇ ਕਿਵੇਂ ਨਾ ਜਾਵਾਂ, ਉੱਥੇ ਚਿੰਬੜ ਕੇ ਮੇਰਾ ਪਤਾ ਉਹਨਾਂ ਨੇ ਕੀ ਜਲੂਸ ਕੱਢਿਆ ਕੁੱਟ-ਕੁੱਟ। ਸਰਪੰਚ ਸਾਹਿਬ ਗੱਲ ਸੁਣ ਲਓ, ਮੈਂਬਰ ਸਾਹਿਬ ਤੁਸੀਂ ਬੈਠੇ ਹੋ, ਮੈਂ ਤਾਂ ਭਾਈ ਖੁੱਡ ਨਹੀਂ ਦਿੰਦਾ।
ਬੀਬੀ ਆਹ ਅਵਤਾਰ ਚਾਚਾ ਦੇਖ ਲੈ,
ਹਾਂ, ਕੀ ਹੋ ਗਿਆ?
ਪਹਿਲਾਂ ਤਾਂ ਕਦੇ ਆਪਣੇ ਕੱਖ ਕੱਢ ਕੇ ਸਿੱਟ ਤੇ ਆਪਣੇ ਵਾਲੇ ਪਾਸੇ, ਕਦੇ ਵੱਟ ਵੱਢ ਲਈ, ਕਦੇ ਕੁਛ ਕਰ ਲਿਆ।
ਹਾਂ। ਹਾਂ,
ਅੱਜ ਮੈਂ ਬਰਸੀਨ ਨੂੰ ਪਾਣੀ ਲਾਈ ਜਾਂਦਾ ਸੀ, ਮੋਟਰ ਬੰਦ ਕਰ ਗਿਆ ਚੁੱਪ ਕਰਕੇ।
ਅੱਛਾ ਅੱਛਾ
ਹਾਂ, ਜਦੋਂ ਮੈਂ ਜਾ ਕੇ ਦੇਖਿਆ ਤਾਂ ਮੋਟਰ ਬੰਦ ਪਈ।
ਅੱਛਾ।
ਹਾਂ,
ਚੱਲ ਤੂੰ, ਮੈਂ ਤੈਨੂੰ ਐ ਕਹਿ ਰਹੀ ਆ ਵੀ ਕੋਈ ਨਾ ਟਿਕਾਈ ਰੱਖ, ਸਭ ਕੁਝ ਹੋ ਜਾਊਗਾ, ਆਪਣਾ ਚੱਲੀ ਜਾਂਦਾ ਰੌਲਾ ਤੇ ਸਾਰਾ ਠੀਕ ਹੋ ਜਾਊਗਾ। ਤੂੰ ਇੰਨਾ ਘਾਬਰ ਨਾ, ਹੌਲੀ ਹੌਲੀ ਆਪਾਂ ਕਰਾਂਗੇ ਉਹਨਾਂ ਨੂੰ ਸੈੱਟ।
ਇਹ ਤਾਂ ਘਾਬਰ ਕੇ ਲੋਟ ਆਊ ਹੁਣ। ਪਹਿਲਾਂ ਦੋ ਵਿੱਘੇ ਵਾਹੀ ਜਾਂਦਾ ਆਪਣੇ ਉਹ।
ਉਹ ਤਾਂ ਪੁੱਤ ਜਿਹੋ ਮਾੜੀ ਦਾ ਕਰਨ ਵਾਲਾ ਆਪੀ ਬੰਦਾ ਮਰ ਜਾਂਦਾ, ਰੱਬ ਕਰ ਲੂਗਾ ਠੀਕ, ਤੇ ਆਪਾਂ ਵੀ ਕਰੀ ਜਾਂਦੇ ਹਾਂ ਸਾਰਾ ਕੁਝ।
ਇਹ ਤਾਂ ਮੈਨੂੰ ਕਰਨਾ ਪਊ ਹੁਣ, ਮੈਂ ਨਹੀਂ ਚੱਲਦਾ ਹੁਣ। ਪਹਿਲਾਂ ਤੁਸੀਂ ਝੱਲੀ ਜਾਂਦੇ ਹੋ ਕਦੋਂ ਦੇ।
ਕੋਈ ਨਾ, ਤੂੰ ਮੈਂ ਮੇਰੇ ਕਹੇ ਤੋਂ ਕਿਹਨਾਂ ਚੁੱਪ ਕਰ ਜਾ, ਆਪਾਂ ਦੇਖਦੇ ਆਂ, ਦੋ ਬੰਦੇ ਭੇਜਾਂਗੇ ਉਹਨਾਂ ਦੇ, ਕਹਾਂਗੇ ਵੀ ਭਾਈ ਕੀ ਗੱਲ ਹੈ ਇਹ, ਤੁਸੀਂ ਰੋਜ਼ ਸਾਡੇ ਪੰਗੇ ਲੈਂਦੇ ਹੋਗੇ, ਸਿਰ ਤੇ ਚੜ ਜੇ ਚੜੀ ਜਾਂਦੇ ਹੋ, ਹੁਣ ਕਿੰਨਾ ਕੁ ਚਿਰ ਅਸੀਂ ਚੱਲਾਂਗੇ? ਆਪਾਂ ਉਹ ਭੇਜਾਂਗੇ, ਦੇਖਾਂਗੇ ਕੀ ਕਹਿੰਦੇ ਨੇ ਉਹ।
ਜ- ਮੈਂ ਉਹ ਲੰਘਦਾ ਹੁੰਦਾ ਪਹੀ ਵਿੱਚ ਦੀ, ਉੱਥੇ ਆਪਦੀ ਸਬਜ਼ੀ ਲਾ ਕੇ ਬਹਿ ਗਿਆ, ਇੰਨਾ ਕੁ ਥਾਂ ਛੱਡਿਆ ਉੱਥੋਂ ਦੀ।
ਦੇਖ ਪੁੱਤ, ਚੁੱਪ ਕਰ ਜਾ, ਤੇਰੀ ਭੂਆ ਸਾਂਝੀ ਹੈ ਦੋਨਾਂ ਘਰਾਂ ਦੀ, ਹੈਨਾ, ਤੇ ਉਹਨੂੰ ਬੁਲਾਉਨੇ ਆਪਾਂ, ਉਹ ਸਾਰੀ ਗੱਲ ਕਰੂਗੀ, ਉਹਨੂੰ ਕਹਾਂਗੇ ਵੀ ਭਾਈ ਤੂੰ ਰੌਲਾ ਨਿਮੇੜ ਸਾਡਾ, ਤੂੰ ਸਾਂਝੀ ਹੈਗੀ।
ਭੂਆ ਨੂੰ ਕਹਿ ਦੇ ਜੇ ਤਾਂ ਨਿਬੜਦਾ ਨਿਬੇੜ ਲੈ, ਨਹੀਂ ਫਿਰ ਮੈਂ ਨਿਬੇੜੂ ਆਪੇ ਆਪਦੇ ਹਿਸਾਬ ਨਾਲ।
ਮੈਂ ਹੁਣੀ ਫੋਨ ਕਰਦੀ ਆ ਉਹਨੂੰ ਵੀ ਅੱਜ ਹੀ ਆ ਜਾ ਭਾਈ। ਕਿੰਨੀ ਕੁ ਰਹਿੰਦੀ ਹੈ ਪੁੱਤ ਬਰਸੀਨ ਰਮਣ ਵਾਲੀ?
ਬਰਸੀਨ ਤਾਂ ਸਾਰੀ ਪਈ ਆ ਹਜੇ ਵੀ।
ਫਿਰ ਮੈਂ ਤੇ ਰੋਟੀ ਲਿਆਉਣੀ ਆ, ਖਾ ਕੇ ਵਗ ਜੀ ਚੰਗਾ।
ਮੈਂ ਖਾ ਕੇ ਬਾਅਦ ਜਦੋਂ ਲਾਈਟ ਆਜੂ, ਨਾਲੇ ਹੁਣ ਤਾਂ ਲਾਈਟ ਵੀ ਨਹੀਂ ਹੈਗੀ।
ਆਹੋ ਐ ਕਰ ਲੈ।
ਅਵਤਾਰ, ਉਰੇ ਆ।
ਹਾਂ ਬੇਬੇ। ਆਉਣਾ ਹੈਗਾ। ਹਾਂ ਬੇਬੇ, ਕੀ ਹੈ?
ਬਸ ਦੋ ਵਿੱਘੇ ਜ਼ਮੀਨ ਦਾ ਕੀ ਬਣਦਾ ਹੈ?
ਹਾਲੇ ਤਾਂ ਬੇਬੇ ਕੁਛ ਨਹੀਂ ਬਣਦਾ, ਚੱਲੀ ਜਾਂਦਾ ਹੈਗਾ।
ਹਾਂ।
ਠੀਕ ਹੈ, ਉਹ ਤਾਂ ਆਪਾਂ ਛੇਤੀ ਛੇਤੀ ਨਾ ਕਰਾਈਏ, ਮੈਂ ਉਹਨਾਂ ਨਾਲ ਲਈ ਜਾਣਾ ਪੰਗੇ ਪੁੰਗੇ ਜੀ।
ਅੱਛਾ, ਨਾ ਮੈਂ ਤਾਂ ਇਹ ਕਹਿੰਦੀ ਤੀ ਵੀ ਤੂੰ ਪਟਵਾਰੀ ਤੋਂ ਲੰਬਰ ਲੈ, ਲੰਬਰ ਲੈ ਕੇ ਤੂੰ ਆਪਦਾ ਨਾਂ ਕਰਵਾ ਲੈ।
ਉਹ ਬੇਬੇ ਆਏ ਐ, ਅੱਜ ਉਹ ਜੋ ਵੀ ਰਮਾਉਣ ਗਿਆ ਸੀ ਬਰਸੀਨ, ਮੈਂ ਮੋਟਰ ਬੰਦ ਕਰਤੀ।
ਹਾਂ। ਅੱਛਾ। ਹਾਂ।
ਮੈਨੂੰ ਐ ਜੇ ਉੱਥੇ ਮਹਾ ਬੋਲਣ ਚੱਲਣ ਕੁਛ ਕਰਨ ਤਾਂ ਆਪਾਂ ਜਰਕ ਨੇ ਨਾ ਕਰਾ ਕੇ ਨਾ ਥਾਣੇ ਜਾ ਆਈਏ।
ਹਾਂ। ਹਾਂ ਹਾਂ, ਇਹ ਗੱਲ ਹੈਗੀ, ਜੋ ਛੇੜਾ ਤਾਂ ਛੇੜੇ ਕੋਈ।
ਹਾਂ ਫਿਰ ਮੈਂ ਐਂ ਕਹਿਣਾ ਨਾ ਉਹਨਾਂ ਨਾਲ ਵੀ ਛੇੜਾ ਸੇੜਨ ਕੋਈ।
ਹਾਂ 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 ਤੇ ਐ ਬਿਨਾਂ ਤਾਂ ਗੱਲ ਤੋਂ ਫਿਰ ਜਾਣਾ ਵੀ ਔਖਾ ਹੈਗਾ।
ਬੇਬੇ ਉਹ ਆਪਣਾ ਕੀ ਕਰ ਦੇਣਗੇ, ਮੇਰੀ ਪਹੁੰਚ ਵੀ ਚੰਡੀਗੜ੍ਹ ਤੱਕ ਹੈ।
ਕੋਈ ਨਹੀਂ, ਚੰਡੀਗੜ੍ਹ ਤੱਕ ਤਾਂ ਆਪਾਂ ਕਰ ਲਾਂਗੇ ਸਾਰਾ ਕੁਛ ਹੀ, ਗੱਲ ਕਰਕੇ ਨਾ ਉਹ ਫਾਈਨਲ ਕਰਨ, ਉਹ ਲੜਨ ਆਪਣੇ ਨਾਲ ਮਾੜਾ ਮੋਟਾ।
ਸਾਰਾ ਦਿਨ ਬੇਬੇ ਮੈਂ ਵੱਡੇ ਵੱਡੇ ਅਫਸਰਾਂ ਨਾਲ ਬਹਿੰਦਾ ਉੱਠਦਾ, ਉਹ ਕੀ ਨੇ, ਉਹਨਾਂ ਨੂੰ ਕੀ ਪਤਾ ਇਹ ਗੱਲਾਂ ਦਾ।
ਬਸ ਫਿਰ ਬਸ ਬਸ ਠੀਕ ਹੈ ਫਿਰ।
ਉਹ ਤਾਂ ਬੇਬੇ ਜਦੋਂ ਮਾੜਾ ਜਿਹਾ ਮੇਰੀ ਜਾੜ ਥੱਲੇ ਆ ਤਾਂ ਜਾਣ, ਉਹਨਾਂ ਨੂੰ ਤਾਂ ਚੱਬ ਦੂੰ ਮੈਂ।
ਬਸ ਤੂੰ ਲੰਬਰ ਲੰਬਰ ਲੈ, ਲੰਬਰ ਪਟਵਾਰੀ ਤੋਂ ਜਰਕ ਦੇ ਕੇ ਕਰਾਇਆ ਜਾਂਦਾ ਫਿਰ ਉਹ ਲੰਬਰ।
ਬੇਬੇ ਸਾਰੇ ਅਫਸਰਾਂ ਨਾਲ ਜਾਣ ਪਹਿਚਾਣ ਹੈ ਮੇਰੀ, ਸਾਰਾ ਕੁਝ ਘਰੇ ਆਊਗਾ।
ਚੱਲ ਕਰਾਉਣਾ ਤਾਂ ਪਊ।
ਉਹ ਬੇਬੇ ਤੂੰ ਉਹ ਗੱਲਾਂ ਨਾ ਕਰ ਹੁਣ।
ਬਸ ਛੇੜ ਲੈ।
ਮੈਨੂੰ ਤਾਂ ਐ ਵੀ ਪੰਗਾ ਲੈਣ, ਮੈਂ ਸਾਰਿਆਂ ਨੂੰ ਥਾਣੇ ਅੜਾਵਾਂ, ਵੱਡੇ ਵੱਡੇ ਅਫਸਰ ਐਸਐਚਓ ਸਾਰਿਆਂ ਨਾਲ ਖਾਂਦਾ ਬਹਿੰਦਾ ਮੈਂ।
ਨਾ ਫਿਰ ਜਦੋਂ ਜਦੋਂ ਤੈਂ ਜਦੋਂ ਮੋਟਰ ਬੰਦ ਕਰੀਏ ਤਾਂ ਫਿਰ ਉਹ ਬੋਲੇ ਨਹੀਂ ਕੁਛ?
ਬੋਲਣਗੇ ਬੇਬੇ, ਉਹਨਾਂ ਨੂੰ ਪਤਾ ਨਹੀਂ ਹੈਗਾ ਵੀ ਕਿੱਡੇ ਕਿੱਡੇ ਅਫਸਰਾਂ ਨਾਲ ਲਿਹਾਜ਼ ਹੈ ਮੇਰੀ।
ਛੱਡ ਛੱਡ ਕੇ ਆ ਗਈ।
ਆਹ ਉਹ ਤਾਂ ਉਹਦੀ ਪਤਾ ਲੱਗਿਆ ਲੰਘਿਆ ਘਰ ਨੂੰ, ਵੱਧ ਤੋਂ ਵੱਧ ਕਿੱਧਰ ਭੱਜਣਗੇ ਜੇ ਮੈਂਬਰ ਸਰਪੰਚ ਵੀ ਸਾਰੇ ਮੇਰੇ ਪੱਖ ਦੇ ਹੋਣਗੇ ਤਾਂ ਬੇਬੇ ਤੈਨੂੰ ਪਤਾ ਨਹੀਂ ਹੈਗਾ ਗੱਲ ਦਾ।
ਅੱਛਾ, ਬਸ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਕਰ ਫਿਰ ਉਹਦਾ ਇੰਤਜ਼ਾਮ ਭਾਈ।
ਕਰ ਦੂੰ ਬੇਬੇ, ਬਾ ਉਹ ਤਾਂ ਉਹਦੀ ਪਤਾ ਲੱਗੂ ਉਹਨਾਂ ਨੂੰ।
ਬਸ ਠੀਕ ਹੈ, ਕੋਈ ਨਾ ਕੋਈ ਬਸ ਛੇੜੇ ਹੀ ਛੇੜੀ ਚੱਲ ਛਿੰਝੇ ਜੀ, ਬਸ ਇੰਨਾ ਨਾਮ ਬੈਰਸ ਕੁੱਟ ਮਾਰਨਾ ਵਾਲੀ ਕਰੇ।
ਬੇਬੇ ਆਪਾਂ ਕਾਨੂੰਨੀ ਕਾਰਵਾਈ ਕਰਾਂਗੇ, ਉਹ ਉਹ ਇਹ ਚੀਜ਼ਾਂ ਨੂੰ ਜਾਣਦੇ ਨਹੀਂ।
ਹਾਂ ਹਾਂ, ਜਾਂ ਨਾ ਉਹਨਾਂ ਨੂੰ ਨਹੀਂ ਪਤਾ ਹੈਗਾ।
ਉਹ ਕਿੱਦੇ ਗਏ ਅਫਸਰਾਂ ਕੋਲੇ?
ਨਾ ਨਾ,
ਮੈਂ ਸਾਰਾ ਦਿਨ ਮੇਰੇ ਕੋਲ ਐਡੇ ਐਡੇ ਅਹੁਦੇ ਰਹਿ ਗਏ।
ਬਸ ਬਸ ਫਿਰ ਠੀਕ ਹੈ, ਠੀਕ ਹੈ।
ਇਹ ਗੱਲ ਦੀ ਟੈਨਸ਼ਨ ਨਾ ਲਈ ਬੇਬੇ ਤੂੰ।
ਕੀ ਹੋ ਗਿਆ ਡੈਡੀ, ਕਿਹੜੀ ਗੱਲਾਂ ਦੀ ਟੈਨਸ਼ਨਾਂ ਲਈ ਜਾਂਦੇ ਹੋ?
ਉਹ ਟੈਨਸ਼ਨ ਤਾਂ ਕਾਹੇ ਦੀ ਨਹੀਂ, ਉਹ ਤੇਰੇ ਤਾਏ ਕੇ ਨਹੀਂ ਹੈਗੇ, ਉਹ ਜਿਹੜੀ ਆਪਣੀ ਦੋ ਵਿਘੇ ਜ਼ਮੀਨ ਹੈ ਵਾਹੁੰਦੇ ਤਾਂ ਆਪਾਂਗੇ, ਉਹ ਦੱਬਣ ਨੂੰ ਫਿਰਦੇ ਆ ਵੀ ਸਾਨੂੰ ਮਿਲ ਜੇ, ਉਹ ਆਪਾਂ ਕਿਵੇਂ ਦੇ ਦਿਆਂਗੇ?
ਹਾਂ ਹਾਂ ਹਾਂ। ਅੱਛਾ, ਐਂ ਕਿਵੇਂ ਦੇ ਦਾਂਗੇ?
ਉਹਨਾਂ ਨੂੰ ਐ ਵੀ ਸਾਡੇ ਮੁੰਡੇ ਕੋਲੇ ਦੋ ਵਿਘੇ ਵੱਧ ਜੇ, ਅਸੀਂ ਤੇਰੀ ਕਿਵੇਂ ਘਟਣ ਦੇ ਦਿਆਂਗੇ?
ਹਾਂ,
ਹੁਣ ਉਹ ਬੇਬੇ ਤੋਂ ਨਾ ਕਰਾਉਣੇ ਆਪਾਂ।
ਕਰਾ ਲੈਂਦੇ ਆ ਫਿਰ।
ਬਸ ਤੇਰੀ ਮੈਂ ਪ- ਉਸ ਦੱਸ ਕਰਨੀ ਸੀਗੀ ਹੁਣ।
ਰੌਲਾ ਕੀ ਆ ਫਿਰ?
ਰੌਲੇ ਨੂੰ ਕੀ ਹੈ, ਉਹਨਾਂ ਨੂੰ ਆਪਾਂ ਪਤਾ ਹੀ ਨਹੀਂ ਲੱਗਣ ਦੇ ਰੌਲਾ ਉਹ ਕੀ ਕਰ ਦੇਣਗੇ।
ਐਡੀ ਕੀ ਗੱਲ ਆ ਫਿਰ, ਕਹਿੰਦੇ ਕੀ ਨੇਗੇ? ਆਪਾਂ ਡਾਂਗ ਦੇ ਜ਼ੋਰ ਤੇ ਲੈ ਲੈਂਦੇ ਆਂਗੇ। ਗੱਡੀਆਂ ਘਕਾ ਦਾਂਗੇ ਗੱਡੀਆਂ, ਬੰਦੇ ਪਤਾ ਕਿੰਨੇ ਜਾਣਦੇ ਆਗੇ। ਬਾਕੀ ਬੇਬੇ ਆਪਣੇ ਨਾਲ ਆ ਗਈ, ਹੁਣ ਲੈ ਚੱਲਦੇ ਆ, ਸਾਰਾ ਨਾਂ ਕਰਾ ਲਿਆਉਣੇ ਆਗੇ। ਸਰਕਾਰੀ ਦਰਬਾਰੇ ਆਪਣੀ ਚੱਲਦੀ ਹੋਈ ਐ।
ਮੈਂ ਤੁਹਾਡੇ ਨਾਲ ਆ, ਹੈਂ, ਤੁਸੀਂ ਮੈਨੂੰ ਗੱਡੀ 'ਚ ਬਿਠਾਓ, ਮੈਂ ਤੁਹਾਡੇ ਨਾਂ ਕਰਾ ਕੇ ਆਵਾਂ। ਗੱਲ ਹੀ ਨਿਬੜਦੀ ਹੈ।
ਹੋਰ ਹੁਣ
ਪਟਵਾਰੀ ਨਾਲ ਆਪਾਂ ਜਾ ਕੇ ਗੱਲ ਕਰ ਲਾਂਗੇ, ਦਸ ਰੁਪਈਏ ਦੇ ਦਾਂਗੇ, ਮੈਂ ਤੁਹਾਡੇ ਨਾਂ ਕਰਾਏ ਹੂੰ। ਅੱਜ ਹੀ ਜੂੜ ਵੱਢਦੀ ਹਾਂ।
ਬੇਬੇ ਆਪਾਂ ਐਂ ਕਰਦੇ ਆਂ, ਹਲੇ ਮਾੜਾ ਜਿਹਾ ਖੜ ਜਾਂਦੇ ਆਂ, ਉਹਨਾਂ ਨੂੰ ਮਾੜਾ ਮੋਟਾ ਜੇ ਕੋਈ ਬੋਲਣ ਚੱਲਣਗੇ ਆਪਾਂ ਫੇਰ ਹੀ ਕਰਾਂਗੇ ਨਾ ਇਹ ਕੰਮ।
ਹਾਂ ਹਾਂ,
ਬੋਲਣਗੇ ਚੱਲਣਗੇ ਕੀ,
ਉਹ ਬੋਲਣ ਚੱਲਣ ਦੀ ਕੀ ਗੱਲ ਹੈਗੀ? ਕਿਉਂ ਐਵੇਂ ਜੱਬ ਛੇੜੀਏ?
ਗਾਹ ਪਾ ਦਾਂਗੇ।
ਜਦੋਂ ਗਾਹਾਂ ਬੋਲਣਗੇ ਦੇਖੀ ਜਾਊ ਵੀ ਭਾਈ ਜਿਹੜਾ ਕੋਈ ਸੇਵਾ ਕਰਦਾ ਸੀ ਮੈਥੋਂ ਲੈ ਗਿਆ।
ਚੱਲ ਕੋਈ ਨਹੀਂ, ਤੂੰ ਤੇਰੀ ਮੰਮੀ ਨੂੰ ਕਹਿ ਰੋਟੀ ਪਕਾਊਗੀ, ਕਰਦੇ ਆਂ ਕੋਈ ਨਹੀਂ।
ਠੀਕ ਆ ਮੰਮੀ, ਉਹ ਰੋਟੀ ਪਕਾ ਦੋ।
ਹਾਂ, ਰੋਟੀ ਤਾਂ ਮੈਂ ਪਕਾ ਦੂੰਗੀ, ਮੈਂ ਤੁਹਾਡੀਆਂ ਗੱਲਾਂ ਸੁਣੀ ਜਾਂਦੀ ਸੀ।
ਹਾਂ,
ਹੋਰ ਨਾ ਐਵੇਂ ਕਿਸੇ ਨਾਲ ਪੰਗਾ ਪਾ ਲਿਓ।
ਉਹ ਪੰਗਾ ਫਿਰ ਉਹਨਾਂ ਨਾਲ ਹੋਣਾ ਹੈ, ਜ਼ਮੀਨ ਕਿਵੇਂ ਉਹ ਕਰਨਗੇ ਉਹ?
ਨਹੀਂ ਤਾਂ ਆਈਲੈਟਸ ਕਰਨਾ, ਬਾਹਰ ਜਾਣਾ ਹੈ, ਕਿਤੇ ਹੋਰ ਕੇਸ ਕੂਸ ਹੋ ਜੇ ਤੇਰੇ ਸਿਰ।
ਉਹ ਗਾਹ ਪਾ ਦਾਂਗੇ ਆਪਾਂ ਉਹਨਾਂ ਦਾ।
ਗਾਹ ਪਾ ਦਾਂਗੇ, ਰਹਿਣ ਦੇ ਤੂੰ ਇਹੋ ਜਿਹੀਆਂ ਗੱਲਾਂ ਨੂੰ।
ਕਿਧਰੇ ਨਹੀਂ ਕੇਸ ਪੈਂਦਾ ਹੁਣ, ਸਾਰੀ ਉਮਰ ਦੀ ਡੈਡੀ ਹੋਰੀਆਂ ਦੇ ਪੁਲਿਸ 'ਚ ਹੀ ਚੱਲਦੀ ਹੈਗੀ, ਸਾਰੇ ਦਾ ਚੱਲਦੀ ਹੈਗੀ।
ਆ ਉੱਥੇ ਨਹੀਂ ਨੇ, ਪੁਲਿਸ ਚ ਉਦੋਂ ਨਹੀਂ ਚੱਲਣੀ ਨਾ।
ਉਹ ਯਾਰ ਨਾ ਚੱਲਦਾ ਆਪਣਾ ਯਾਰ।
ਨਹੀਂ, ਮੈਂ ਤੈਨੂੰ ਇੱਕ ਵਾਰੀ ਕਹਿਤਾ ਵੀ ਤੈਂ ਵਿੱਚ ਨਹੀਂ ਜਾਣਾ।
ਠੀਕ ਆ, ਚੰਗਾ ਰੋਟੀ ਪਕਾ ਦੋਗੇ,
ਆਹੋ, ਐਂ ਤੈਂ ਤੈਂ ਬਾਹਰਲਾ ਕਰਨਾਗਾ ਆਈਲੈਟਸ ਤੇ ਉਦੋਂ ਬਾਅਦ ਤੈਂ ਬਾਹਰ ਜਾਣਾਗਾ ਮੈਂ।
ਹੋ ਜੂ ਉਹ ਵੀ ਸਾਰਾ ਕੁਝ।
ਆਹੋ, ਉਹੀ ਵੱਡਾ ਬਣਿਆ ਫਿਰਦਾਗਾ। ਤੂੰ ਦੱਸ, ਤੂੰ ਤੇਰੇ ਬਿਨਾਂ ਤਾਂ ਲੜਾਈ ਨਹੀਂ ਨਿਬੜਨੀ। ਸਾਰਾ ਦਿਨ ਵਿੱਚ ਪੰਗੇ ਲੈਂਦਾਗਾ, ਹਰ ਇੱਕ ਗੱਲ ਦੇ ਵਿੱਚ ਭਾਗ ਲੈਂਦਾਗਾ।
ਮੰਮੀ, ਰੋਟੀ ਪਕਾ ਲਈ?
ਹਾਂ ਪੁੱਤ, ਰੋਟੀ ਪੱਕੀ ਪਈ ਐ।
ਲਿਆ ਦੇ ਫਿਰ ਮੈਨੂੰ। ਤੇ ਬਾਈ ਕਿੱਧਰ ਗਿਆ?
ਉਹ ਤਾਂ ਖੇਤ ਵਗ ਗਿਆ, ਉਹ ਬਰਸੀਨ ਜੀ ਰਮਾਉਂਦਾ ਸੀਗਾ।
ਅੱਛਾ, ਚੱਲ ਫਿਰ ਮੈਨੂੰ ਲਿਆ ਦੇ ਰੋਟੀ, ਮੈਂ ਵੀ ਖਾ ਲੂ, ਖਾ ਕੇ ਬਾਬੂ ਕੋ ਜਾਊਂਗਾ ਨਾਲ ਉਹਦੇ।
ਲਿਆਦਾ ਨਹੀਂ ਆ।
ਲੈ ਪੁੱਤ, ਖਾ ਲੈ ਰੋਟੀ।
ਆ ਕੀ ਗੱਲ ਹੋ ਗਈ ਬਾਈ?
ਕੀ ਹੋ ਗਿਆ ਪੁੱਤ?
ਹੋਣਾ ਕੀ ਸੀ, ਖੇਤ ਜਾਂਦਾ ਸੀ ਮੈਂ, ਚਾਰੇ ਜਾਣੇ ਉਹ ਕੁੱਟਣ ਲੱਗੇ ਮੈਨੂੰ ਰਾਹ 'ਚ ਘੇਰ ਕੇ, ਚਾਚੇ ਹੋਰੀ, ਅਵਤਾਰ ਹੋਰੀ।
ਹਾਂ। ਕੌਣ ਆਇਆ? ਫਿਰ ਆਪਾਂ ਵੀ ਚੱਲਦੇ, ਆਪਾਂ ਵੀ ਦੇਖਦੇ ਆਂ ਕਿਵੇਂ ਕੁੱਟਣਗੇ ਉਹ।
ਲਿਆ ਚੱਕ ਕੇ ਸੰਦ, ਆਪਾਂ ਵੀ ਚੱਲ।
ਨਹੀਂ ਪੁੱਤ, ਮੇਰੀ ਗੱਲ ਸੁਣੋ, ਬਹਿ ਜਾਓ, ਮੈਂ ਦੱਸਦੀ ਹਾਂ ਤੁਹਾਨੂੰ। ਪਹਿਲਾਂ ਆਪਾਂ ਪੰਚਾਇਤ 'ਚ ਗੱਲ ਕਰਾਂਗੇ। ਹੈ
ਮਾਤਾ ਜਦੋਂ ਕੁੱਟਿਆ ਫਿਰ ਐਡੀ ਗੱਲ ਕਿੱਡੀ ਕੁ, ਆਪਾਂ ਆਪਾਂ ਚੱਲਦੇ ਆਂ ਬਾਈ ਯਾਰ, ਆ ਜਾ ਯਾਰ।
ਨਹੀਂ ਨਹੀਂ, ਤੁਸੀਂ ਪਹਿਲਾਂ ਪੰਚਾਇਤ 'ਚ ਕਰਾਂਗੇ, ਫੇਰ ਆਪਾਂ ਥਾਣੇ ਜਾਵਾਂਗੇ। ਐਂ ਲੜ ਕੇ ਨਹੀਂ ਲੋਟ ਆਉਣੀ ਗੱਲ।
ਉਹ ਜਦੋਂ ਉਦੋਂ ਦੇ ਨਹੀਂ ਸੁਧਰੇ ਹੁਣ।
ਉਹ ਸਿਰ ਤੇ ਚੜ ਜਾਣਗੇ, ਸਿਰ ਤੇ ਚੜ ਜਾਣਗੇ ਉਹ।
ਨਹੀਂ ਨਹੀਂ, ਤੁਸੀਂ ਮੇਰੀ ਮੰਨੋ, ਕੇਰਾ ਪੰਚਾਇਤ ਨੂੰ ਆਪਾਂ ਤਲਾਹ ਕਰੀਏ, ਸਰਪੰਚਾਂ ਮੈਂਬਰਾਂ ਕੋਲ ਜਾ ਕੇ ਆਓ ਕੇਰਾ, ਫੇਰ ਆਪਾਂ ਥਾਣੇ ਜਾਵਾਂਗੇ।
ਮੈਂ ਕਹਿਣਾ ਦੇਖ ਹੀ ਆਉਣੇ ਆ ਬਾਈ ਯਾਰ ਜੀ।
ਮੈਂ ਤਾਂ ਆਪ ਕਹਿਣਾ ਤੂੰ ਚੱਲ, ਲਿਆ ਚੱਕ ਕੇ।
ਨਹੀਂ ਪੁੱਤ ਨਹੀਂ, ਲੜ ਕੇ ਫਿਰ ਨੁਕਸਾਨ ਹੋ ਜਾਊਗਾ ਕੋਈ ਨਾ।
ਰੋਜ਼ ਦਾ ਕੰਮ ਹੋ ਗਿਆ ਯਾਰ ਇਹ ਤਾਂ, ਸਿਰ ਤੇ ਕਦੇ ਮੋਟਰ ਬੰਦ ਕਰਤੀ, ਕਦੇ ਕੁਛ ਕਰਤਾ, ਉਹ ਤਾਂ ਆਪਾਂ ਨੂੰ ਜਮੀ ਮਾਰ ਦੇਣਗੇ ਐ ਤਾਂ।
ਉਹ ਪਹਿਲਾਂ ਵੱਟ ਪਿੱਛੇ ਨਹੀਂ ਉਦੋਂ ਕੀ ਕੁਛ ਹੋਇਆ ਸੀਗਾ। ਆ ਕੀ ਗੱਲ ਹੋ ਗਈ ਬਾਈ?
ਕੀ ਹੋ ਗਿਆ ਪੁੱਤ?
ਹੋਣਾ ਕੀ ਸੀ, ਖੇਤ ਜਾਂਦਾ ਸੀ ਮੈਂ, ਚਾਰੇ ਜਾਣੇ ਉਹ ਕੁੱਟਣ ਲੱਗੇ ਮੈਨੂੰ ਰਾਹ 'ਚ ਘੇਰ ਕੇ, ਚਾਚੇ ਹੋਰੀ, ਅਵਤਾਰ ਹੋਰੀ।
ਹਾਂ। ਕੌਣ ਆਇਆ? ਫਿਰ ਆਪਾਂ ਵੀ ਚੱਲਦੇ, ਆਪਾਂ ਵੀ ਦੇਖਦੇ ਆਂ ਕਿਵੇਂ ਕੁੱਟਣਗੇ ਉਹ।
ਲਿਆ ਚੱਕ ਕੇ ਸੰਦ, ਆਪਾਂ ਵੀ ਚੱਲ।
ਨਹੀਂ ਪੁੱਤ, ਮੇਰੀ ਗੱਲ ਸੁਣੋ, ਬਹਿ ਜਾਓ, ਮੈਂ ਦੱਸਦੀ ਹਾਂ ਤੁਹਾਨੂੰ। ਪਹਿਲਾਂ ਆਪਾਂ ਪੰਚਾਇਤ 'ਚ ਗੱਲ ਕਰਾਂਗੇ। ਹੈ
ਮਾਤਾ ਜਦੋਂ ਕੁੱਟਿਆ ਫਿਰ ਐਡੀ ਗੱਲ ਕਿੱਡੀ ਕੁ, ਆਪਾਂ ਆਪਾਂ ਚੱਲਦੇ ਆਂ ਬਾਈ ਯਾਰ, ਆ ਜਾ ਯਾਰ।
ਨਹੀਂ ਨਹੀਂ, ਤੁਸੀਂ ਪਹਿਲਾਂ ਪੰਚਾਇਤ 'ਚ ਕਰਾਂਗੇ, ਫੇਰ ਆਪਾਂ ਥਾਣੇ ਜਾਵਾਂਗੇ। ਐਂ ਲੜ ਕੇ ਨਹੀਂ ਲੋਟ ਆਉਣੀ ਗੱਲ।
ਉਹ ਜਦੋਂ ਉਦੋਂ ਦੇ ਨਹੀਂ ਸੁਧਰੇ ਹੁਣ।
ਉਹ ਸਿਰ ਤੇ ਚੜ ਜਾਣਗੇ, ਸਿਰ ਤੇ ਚੜ ਜਾਣਗੇ ਉਹ।
ਨਹੀਂ ਨਹੀਂ, ਤੁਸੀਂ ਮੇਰੀ ਮੰਨੋ, ਕੇਰਾ ਪੰਚਾਇਤ ਨੂੰ ਆਪਾਂ ਤਲਾਹ ਕਰੀਏ, ਸਰਪੰਚਾਂ ਮੈਂਬਰਾਂ ਕੋਲ ਜਾ ਕੇ ਆਓ ਕੇਰਾ, ਫੇਰ ਆਪਾਂ ਥਾਣੇ ਜਾਵਾਂਗੇ।
ਮੈਂ ਕਹਿਣਾ ਦੇਖ ਹੀ ਆਉਣੇ ਆ ਬਾਈ ਯਾਰ ਜੀ।
ਮੈਂ ਤਾਂ ਆਪ ਕਹਿਣਾ ਤੂੰ ਚੱਲ, ਲਿਆ ਚੱਕ ਕੇ।
ਨਹੀਂ ਪੁੱਤ ਨਹੀਂ, ਲੜ ਕੇ ਫਿਰ ਨੁਕਸਾਨ ਹੋ ਜਾਊਗਾ ਕੋਈ ਨਾ।
ਰੋਜ਼ ਦਾ ਕੰਮ ਹੋ ਗਿਆ ਯਾਰ ਇਹ ਤਾਂ, ਸਿਰ ਤੇ ਕਦੇ ਮੋਟਰ ਬੰਦ ਕਰਤੀ, ਕਦੇ ਕੁਛ ਕਰਤਾ, ਉਹ ਤਾਂ ਆਪਾਂ ਨੂੰ ਜਮੀ ਮਾਰ ਦੇਣਗੇ ਐ ਤਾਂ।
ਉਹ ਪਹਿਲਾਂ ਵੱਟ ਪਿੱਛੇ ਨਹੀਂ ਉਦੋਂ ਕੀ ਕੁਛ ਹੋਇਆ ਸੀਗਾ।
ਬੇਬੇ, ਹੁਣ ਮੈਨੂੰ ਬਾਰ੍ਹਵੀਂ ਦਾ ਕਰੀ ਜਾਂਦਾਗਾ, ਇਹ ਤੋਂ ਬਾਅਦ ਫਿਰ ਆਪਾਂ ਆਈਲੈਟਸ ਕਰਨ ਉਹਦੀ ਭੂਆ ਲਵੇ ਲਾ ਦਾਂਗੇ।
ਹਾਂ, ਉੱਥੇ ਹੀ ਲਾਵਾਂਗੇ, ਇੱਥੇ ਨਹੀਂ ਲਾਉਂਦੇ। ਇੱਥੇ ਤਾਂ ਸਾਰੇ ਜਵਾਕਾਂ ਨੂੰ, ਆਂਢ ਗੁਆਂਢ ਨੂੰ, ਫਾਫੜੀ ਫੁੱਲ ਬਲਾਡਾ ਸਾਰੇ ਨੂੰ ਜਾਣਦੇ ਨੇਗੇ, ਮਾਨਸਾ ਮੂਨਸਾ ਦੇ ਨੂੰ।
ਹੋਰ ਹੋਰ ਹੀ ਤੁਰਿਆ ਫਿਰਿਆ ਕਰੂਗਾ ਉਹ ਤਾਂ।
ਬੇਬੇ ਉਹ ਤਾਂ ਛੱਡੋ ਪਰੇ, ਉਹ Gogi ਤਿੰਨ ਪੰਜ ਹੀ ਕਰਦਾ ਸੀ ਮੋਟਰ ਪਿੱਛੇ ਜਾ ਕੇ, ਫਿਰ ਅਸੀਂ ਤਾਂ ਕਰਤਾ ਜਿਹੜਾ ਕੰਮ ਨਹੀਂ ਕਰਨਾ ਸੀ।
ਹਾਂ, ਅੱਛਾ, ਹਾਂ ਵੇ ਮੈਨੂੰ ਤਾਂ ਨਹੀਂ ਵਿੱਚ ਲਿਆ।
ਮੰਨੂ ਵਿੱਚ ਹੀ ਸੀ, ਦੋ ਤਿੰਨ ਮੁੰਡੇ ਵੀ ਸੀਗੇ ਮੰਨੂ ਨਾਲ।
ਤੇ ਸਾਨੂੰ ਆਏ ਨਹੀਂ ਪਤਾ ਵੀ ਉਹਨੇ ਬਾਰ੍ਹਵੀਂ ਤੋਂ ਬਾਅਦ ਆਈਲੈਟਸ ਕਰਨੀ ਹੈ।
ਫਿਰ ਜਦੋਂ ਉੱਥੇ ਲੜਾਈ ਹੋ ਗਈ, ਫਿਰ ਉਹਦਾ ਬਾਹਲਾ ਆਕੜਦਾ ਸੀ, ਅਸੀਂ ਤਾਂ ਪੂਰਾ ਝੰਮਿਆ ਧਰ ਕੇ।
ਮਾੜੀ ਗੱਲ ਕਰੀ ਤੁਸੀਂ ਤਾਂ ਫਿਰ ਇਹ।
ਲੈ ਦੇਖ ਲਾ,
ਬੇਬੇ ਹੁਣ ਇਹ ਹੋਰ ਕੋਈ ਹੱਲ ਨਹੀਂ ਸੀਗਾ ਬਸ।
ਤੇ ਮੁੰਡੇ ਨੂੰ ਤਾਂ ਨਾ ਵਿੱਚ ਲੈਂਦੇ।
ਉਹ ਕੁਛ ਨਹੀਂ ਹੁੰਦਾ, ਜਿਹੜਾ ਕੁਛ ਹੋਣਾ ਸੀ ਹੋ ਗਿਆ।
ਉਹਨੂੰ ਨਾ ਲੈਂਦੇ।
ਲੈ ਦੇਖ ਲਾ, ਉਹਦੀ ਪੜ੍ਹਾਈ ਕੀਤੀ ਤਾਂ ਕੀ ਫਾਇਦਾ ਹੋਇਆ ਜਦੋਂ ਹਾਂ ਜਦੋਂ ਥਾਣੇ ਦਰਬਾਰ ਹੀ ਜਾਣਾ ਸੀਗਾ।
ਕੁਛ ਨਹੀਂ ਹੁੰਦਾ, ਮੇਰੀ ਬਥੇਰੀ ਚੱਲਦੀ ਆ, ਪੂਰੇ ਅਫਸਰਾਂ ਨਾਲ ਜਾਣ ਪਹਿਚਾਣ ਆ ਮੇਰੀ, ਤੈਨੂੰ ਪਤਾ ਤਾਂ ਹੈਗਾ ਬੇਬੇ,
ਹੂੰ
ਉਹ ਪਤਾ ਤਾਂ ਹੈਗਾ ਵੀ ਆਏ ਨਾ ਫਿਰ ਕੀ ਆ, ਆਟੇ ਨਾ ਪੜੇਥਣ ਨਾ ਲੱਗ ਜੇ।
ਕਿਧਰੇ ਨਹੀਂ ਹੋਣ ਦਿੰਦੇ ਆਪਾਂ। ਉਹ ਕੁਛ ਨਹੀਂ ਲੱਗਦਾ ਬੇਬੇ, ਹੁਣ ਹੁਣ ਉਹਨਾਂ ਨੂੰ ਦੱਸ ਦਿਆਂਗੇ, ਲੱਗ ਜੂ ਪਤਾ ਉਹਨਾਂ ਨੂੰ ਵੀ।
ਹਾਂ, ਮੈਂ ਤੁਹਾਨੂੰ ਕਹਿੰਦੀ ਵੀ ਲੜਾਈ ਤੋਂ ਉਹੀ ਆਪਾਂ ਬੋਚ ਲੈਂਦੇ ਕੰਮ।
ਇਹ ਤਾਂ ਹੋਣੀ ਸੀ ਬੇਬੇ, ਹੋ ਗਈ, ਹੁਣ ਸਾਰਾ ਕੁਝ ਹੋ ਜੂਗਾ।
ਤੁਸੀਂ ਚੁੱਪ ਕਰਕੇ ਕੇਰਾ ਘਰੇ ਆ ਜਾਂਦੇ, ਦੋ ਬੰਦੇ ਇਕੱਠੇ ਕਰਕੇ ਨਿਮੇੜ ਲੈਂਦੇ।
ਨਹੀਂ ਨਹੀਂ, ਹੁਣ ਨਿਬੜੂ, ਬੰਦਿਆਂ ਮੁੰਦਿਆਂ ਚ ਠਾਣਾ ਠੂਣਾ ਚ ਹੁਣ ਨਿਬੜੂਗਾ, ਐ ਨਹੀਂ
ਹਾਂ, ਥਾਣਿਆਂ 'ਚ ਨਿਬੜੂਗਾ ਜਵਾਕ ਤਾਂ
ਫਿਰ ਹੁਣ ਹੁਣ
ਨਿਬੜਦਾ ਸੀ।
ਨਾ ਥਾਣੇ 'ਚ ਭਜਾ ਕੇ ਨਿਬੜੂਗਾ।
ਹੁਣ ਥਾਣੇ 'ਚ ਵਾਗੇ
ਦੇਖਦੇ ਆ ਹੁਣ ਮੇਰੇ ਕੋਲ, ਤੈਨੂੰ ਤਾਂ ਤੇਰੇ ਕੋਲੇ ਆਇਆ ਹੈਗਾ,
ਬਸ ਫਿਰ ਹੁਣ ਤੂੰ ਪਹਿਲਾਂ ਤਲਾਹ ਦੇ ਆ ਜਾ ਕੇ।
ਪਹਿਲਾਂ ਮੈਂਬਰ ਸਰਪੰਚ ਕੋਲੇ ਵਗ ਜਾਣਾ ਜਾਂਦਾ ਜਾਂਦਾ,
ਹਾਂ, ਪਹਿਲਾਂ ਉਹਨਾਂ ਨੂੰ ਤਲਾਹ ਦੇ ਦੇ, ਫੇਰ ਥਾਣੇ ਵਗ ਜੀ।
ਫੇਰ ਥਾਣੇ ਵਗ ਜੂਆਂ। ਉਹਨਾਂ ਦੇ ਜਾਣ ਤੋਂ ਪਹਿਲਾਂ ਹੀ ਸਾਰਾ ਕੁਝ ਕਰ ਦਿੰਨੇ ਐ ਨਹੀਂ ਹੋ ਲੋਟ ਆਉਂਦੇ ਸੀ।
ਬਸ ਪਹਿਲਾਂ ਹੀ ਕਰ, ਪਹਿਲਾਂ ਹੀ ਕਰ। ਬਸ ਗੱਡੀ ਕੱਢ ਕੇ ਰਾ ਜਰਕ ਦੇ ਕੇ ਉੱਡ ਜਾ, ਬਸ ਕੁਛ ਵੀ ਨਾ ਦੇਈ।
ਹੁਣ ਨਾਲੇ ਜਿਹੜੀ ਬਣਦੀ ਆ ਉਹ ਵੀ ਨਹੀਂ ਦਿੰਦਾ ਕੁਝ ਵੀ, ਕੁਝ ਨਹੀਂ ਦਿੰਦਾ ਹੈਗਾ ਹੁਣ।
ਨਾ, ਉਹ ਤਾਂ ਮੇਰੀ ਜ਼ਿੰਮੇਵਾਰੀ ਹੈ।
ਹਾਂ ਬਸ ਕੋਈ ਨਹੀਂ, ਮੈਂ ਕਰਦਾ ਜਾ ਕੇ, ਪਹਿਲਾਂ ਤਲਾਹ ਦੇ ਕੇ ਨਾ।
ਹਾਂ, ਉਹ ਤਾਂ ਮੇਰੀ ਜ਼ਿੰਮੇਵਾਰੀ ਹੈ।
ਮੈਨੂੰ ਤਾਂ ਮੈਂ ਮੁੰਡਿਆਂ ਨਾਲ ਬਾਹਰ ਭੇਜਤਾ, ਉਹਦੀ ਟੈਨਸ਼ਨ ਨਾ ਲਓ, ਉਹ ਤਾਂ ਵਗ ਗਿਆ।
ਹਾਂ, ਬਸ ਠੀਕ ਹੈ, ਠੀਕ ਹੈ, ਠੀਕ ਹੈ, ਚੰਗਾ।
ਲੈ ਦੇਖ ਲੈ ਬੇਬੇ, ਹੋਰ ਹੀ ਸਿਆਪਾ ਖੜਾ ਕਰਤਾ।
ਉਹੀ ਕੰਮ ਕਰਤਾ। ਹਾਂ, ਕਾਹਨੂੰ ਵਿੱਚ ਮੰਨ, ਕਾਹਨੂੰ ਜਵਾਕਾਂ ਨੂੰ ਨਹੀਂ ਲੈਣਾ ਤੇ ਇਹਨਾਂ ਨੇ।
ਹੋਰ ਹੁਣ ਐ ਨਹੀਂ ਦੇਖਦੇ ਵੀ ਜਵਾਕ ਬਾਰਵੀਂ ਕਰੀ ਜਾਂਦਾ ਹੈਗਾ। ਹੋਰ ਹੁਣ ਆਪਦੀ ਚਲਾਉਂਦੇ ਨੇ ਭਾਈ, ਕੀ ਕਰੇ।
ਚੱਲ ਲੜਾਈ ਤਾਂ ਕਰਨ ਵਾਲੀ ਕਰਨੀ ਤੀ, ਉਹ ਤਾਂ ਛਿੰਝ ਤਾਂ ਛੇੜਨੀ ਤੀ।
ਮੈਨੂੰ ਤਾਂ ਡਰ ਲੱਗੀ ਜਾਂਦਾ ਸੀ, ਮਹਾ ਜਿਹੜਾ ਕੋਈ ਇਹ ਖੇਤ ਗਏ ਨੇ ਨਾ, ਕੋਈ ਨਾ ਕੋਈ ਛਿੰਝ ਛਿੜੂਗੀ, ਬਸ ਮੈਨੂੰ ਤਾਂ ਇਹੀ ਫਿਕਰ ਲੱਗਿਆ ਪਿਆ।
ਹਾਂ, ਚੱਲ ਉਹ ਜਵਾਕ ਨੂੰ ਨਾ ਲੈਂਦੇ, ਉਹ ਤਾਂ ਕਰਨੀ ਤੀ।
ਕੋਈ ਨਾ, ਆਪਾਂ ਮਗਰੋਂ ਸਾਰਾ ਕੁਝ ਕਰ ਲਾਂਗੇ, ਕੇਰਾਂ ਤੁਸੀਂ ਅਮ, ਪੰਚਾਇਤ ਨੂੰ ਤਲਾਹ ਦੇ ਦਿਓ।
ਚੱਲ ਫਿਰ ਪੰਚਾਇਤ ਲਵੇ ਤਾਂ ਚੱਲੀਏ ਕਿਰਾ ਮੈਂਬਰ ਉਮਰ ਲਵੇ।
ਚੱਲ ਹੋ ਖੜਾ ਫਿਰ, ਆ ਜਾ, ਐਂ ਚੱਲ ਮੇਰੇ, ਮੈਂ ਵੀ ਐਂ ਜਾਨਾ।
ਮੈਂਬਰ ਸਾਹਿਬ ਕਰੀਓ ਜੀ।
ਆ ਜਾ ਭਾਈ ਅਵਤਾਰ, ਆ ਜਾ ਆ ਜਾ। ਮੈਂ ਕਿਹਾ ਭਾਈ ਆ ਜਾ, ਕਰੀਆਂਗੇ।
ਸਤਿ ਸ਼੍ਰੀ ਅਕਾਲ ਜੀ।
ਹੱਸੀ ਕਾਲ, ਹੱਸੀ ਕਾਲ, ਬਾਈ ਜਾ।
ਮੈਂ ਤੁਹਾਡੇ ਕੋਲੇ ਤਲਾਹ ਜੀ ਦੇਣ ਆਇਆ ਸੀਗਾ ਜੀ।
ਅੱਛਾ, ਕੀ ਹੋ ਗਿਆ?
ਉਹ ਸਾਡੇ ਵਾਲੇ Gogi ਕੇ ਨਾਲ ਲੜਾਈ ਜੀ ਹੋ ਗਈ ਹੈ ਸਾਡੀ।
ਓਹੋ, ਕਿਵੇਂ ਹੋ ਗਈ?
ਉਹ ਮੋਟਰ ਪਿੱਛੇ ਵੀ ਤਿੰਨ ਪੰਜ ਹੀ ਕਰਦੇ ਹੁਣ ਸਾਨੂੰ, ਮੋਟਰ ਤਾਂ ਸਾਡੇ ਬਾਣ 'ਚ ਹੀ ਹੈ ਨਾ।
ਉਹ ਯਾਰ ਪਹਿਲਾਂ ਗੱਲ ਹੋਈ ਤਾਂ ਹੈ ਭਲਾ ਹੈ।
ਪਹਿਲਾਂ ਵਾਲੀ ਗੱਲ ਕਿੱਥੇ ਹੋਈ ਹੈ ਜੀ, ਹੁਣ ਸਾਡੇ ਬਾਣ 'ਚ ਆਈ ਹੋਈ ਹੈ ਮੋਟਰ, ਉਹੀ ਬਾਣ ਅਸੀਂ ਵਾਹੁੰਦੇ ਆ ਜਿਹੜੇ 'ਚ ਮੋਟਰ ਹੈਗੀ।
ਹਾਂ।
ਫਿਰ ਹੁਣ ਬ- ਬਰਸੀਨ ਨੂੰ ਪਾਣ ਨੱਕਾ ਲਾਇਆ ਜਾ ਕੇ ਪਾਣੀ ਲਾਉਂਦਾ ਸੀ, ਉਹਦੇ ਮੈਂ ਮੋਟਰ ਬੰਦ ਕਰਤੀ।
ਅੱਛਾ। ਹਾਂ।
ਅੱਜ ਫਿਰ ਤਿੰਨ ਪੰਜ ਕਰਦੇ ਸੀ, ਉੱਥੇ ਚਿੰਬੜੋ ਚਿੰਬੜਾਈ ਹੋ ਗਏ।
ਓਹੋ, ਮਾੜਾ ਕੰਮ ਹੀ ਹੋਇਆ ਫਿਰ ਤਾਂ।
ਹੁਣ ਮੈਂ ਤਾਂ ਤੁਹਾਡੇ ਕੋਲੇ ਤਲਾਹ ਦੇਣ ਆਇਆ ਜੀ, ਮੈਂ ਤਾਂ ਥਾਣੇ ਜਾਣਾ ਹੈਗਾ।
ਨਾ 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 ਭਾਈ, ਤੂੰ ਥਾਣੇ ਨਹੀਂ ਜਾਣਾ, ਹੁਣ ਤੂੰ ਮੇਰੇ ਕੋਲੇ ਆ ਗਿਆ ਹੈ ਭਲਾ, ਐ ਕਿ ਥਾਣੇ ਕਿਵੇਂ ਵਗ ਜਾਏਗਾ ਤੂੰ?
ਮੈਂ ਥਾਣੇ 'ਚ ਸਿੱਧਾ ਕਰਾ ਦੂੰ ਜੀ ਉਹਨੂੰ।
ਮੇਰੀ ਗੱਲ ਸੁਣ, ਆਪਾਂ ਪੰਚਾਇਤ 'ਚ ਹੀ ਨਿਬੇੜਾਂਗੇ ਭਲਾ। ਉਹ ਮੋਟਰ 'ਚ ਹਿੱਸਾ ਤਾਂ ਆਉਂਦਾ ਉਹਨਾਂ ਦਾ।
ਮੈਂਬਰ ਸਾਹਿਬ, ਉਹ ਤਾਂ ਇਹ ਗੱਲ ਹੈ ਜੀ, ਮੋਟਰ ਤਾਂ ਬੇਬੇ ਵਾਲੇ ਬਾਣ 'ਚ ਹੈ, ਬੇਬੇ ਸਾਡੇ ਨਾਲ ਹੈ, ਫਿਰ ਉਹਨਾਂ ਦੀ ਕਿਵੇਂ ਹੋਈ ਮੋਟਰ?
ਹਾਂ, ਉਹ ਨਹੀਂ ਫਿਰ ਮਾਂ ਤਾਂ ਭਾਈ ਉਹਨਾਂ ਦੀ ਵੀ ਹੈ ਨਾ।
ਫਿਰ ਸਾਹਮਣੇ ਤਾਂ ਉਹ ਹੈ ਨਹੀਂ ਜੀ, ਸਾਰਾ ਕੁਝ ਤਾਂ ਅਸੀਂ ਕਰਦੇ ਆਂ।
ਮੇਰੀ ਗੱਲ ਸੁਣ, ਤੂੰ ਤੇਰੇ ਹੈਗਾ ਕੱਲਾ ਜਵਾਕ ਗਾਹਾਂ, ਉਹਨਾਂ ਦੇ ਦੋ ਨੇ, ਉਹ ਕਿਵੇਂ ਕੱਟਣਗੇ ਭਲਾ ਬਈ?
ਇਹ ਮੈਂ ਕੀ ਕਰਾਂ ਜੀ ਮੈਂਬਰ ਸਾਹਿਬ, ਜਦੋਂ ਸਾਰਾ ਹਿੱਸਾ ਤਾਂ ਅਸੀਂ ਰੱਖਾਂਗੇ ਬੇਬੇ ਵਾਲੇ ਦਾ।
ਭਾਈ ਮਾਂ ਤਾਂ ਉਹਦੀ ਵੀ ਹੈ ਨਾ, ਸਾਰਾ ਇਹ ਪੰਚਾਇਤ 'ਚ ਨਿਮੇੜ ਲਾਂਗੇ। ਤੂੰ ਮੇਰੀ ਗੱਲ ਸੁਣ, ਥਾਣੇ ਨਾ ਜਾ, ਆਪਾਂ ਉਹਨਾਂ ਨੂੰ ਬੁਲਾ ਲੈਂਦੇ ਹਾਂ, ਤੁਸੀਂ ਹੋ ਜਾਓਗੇ ਕਦੋਂ ਮੈਂਬਰ ਸਰਪੰਚ ਹੋਰ ਬਿਠਾ ਕੇ ਆਪਾਂ ਸਾਰਾ ਪੰਚਾਇਤ 'ਚ ਨਿਮੇੜ ਲੈਂਦੇ ਹਾਂ ਗੱਲ।
ਮੈਂਬਰ ਸਾਹਿਬ, ਥਾਣੇ ਕਿਵੇਂ ਨਾ ਜਾਵਾਂ, ਉੱਥੇ ਚਿੰਬੜ ਕੇ ਮੇਰਾ ਪਤਾ ਉਹਨਾਂ ਨੇ ਕੀ ਜਲੂਸ ਕੱਢਿਆ ਕੁੱਟ-ਕੁੱਟ ਕੇ, ਬੁਰਾ ਹਾਲ ਕਰਤਾ ਉਹਨੇ।
ਅੱਛਾ,
ਤਿੰਨੇ ਸੀਗੇ,
ਤਿੰਨੇ ਕੌਣ?
ਉਹ ਆਪ ਸੀਗਾ, ਉਹ ਨਾਲ ਉਹਨਾਂ ਦੀ ਮਾਂ ਵੀ ਸੀ।
ਅੱਛਾ, ਖੇਤ ਹੈ।
ਤਿੰਨਾਂ ਨੇ ਬਹੁਤ ਕੁਝ ਕਰਿਆ ਮੇਰੇ ਨਾਲ।
ਮਾੜੀ ਗੱਲ ਹੈ ਭਈ ਇਹ ਤਾਂ ਫਿਰ।
ਫਿਰ ਹੁਣ ਥਾਣੇ ਨਹੀਂ ਜਾਊਂਗਾ ਮੈਂ, ਹੋਰ ਕੀ ਕਰੂੰਗਾ?
ਤੂੰ ਐਂ ਕਰ, ਕੋਈ ਨਹੀਂ, ਚੱਲ ਫਿਰ ਥਾਣੇ ਦਾ ਵੀ ਕੋਈ ਵਕਤ ਆ ਜਾਊਗਾ, ਪਰ ਕੇਰਾਂ ਆਪਾਂ ਮਾੜਾ ਜਿਹਾ ਪੰਚਾਇਤ 'ਚ ਦੇਖੀਏ ਭਾਈ ਕੀ ਕਹਿੰਦੇ ਨੇ। ਹੈ
ਦੇਖੋ ਜੀ, ਜਿਹੜੀ ਉਹ ਦੋ ਵਿਗੇ ਜ਼ਮੀਨ ਆ ਉਹ ਤਾਂ ਨਹੀਂ ਅਸੀਂ ਦਿੰਦੇ, ਉਹ ਤਾਂ ਸਾਡੀ ਹੈ।
ਉਹ ਮਾਂ ਦੇ ਨਾਂ ਹੈ ਤੁਹਾਡੀ ਦੇ।
ਹਾਂ,
ਚੱਲ ਉਹ ਵੀ ਕਰਦੇ ਆ, ਕੋਈ ਗੱਲ ਨਹੀਂ, ਮੈਂ ਕਹਿ ਦੂੰ ਵੀ ਭਾਈ ਇਹਦਾ ਐਂ ਕਹਿੰਦੇ ਨੇ। ਮਾਂ ਤਾਂ ਭਾਈ ਫਿਰ ਸਾਰਿਆਂ ਦੀ ਸਾਂਝੀ ਆ ਨਾ ਤੁਹਾਡੀ।
ਮਾਂ ਤਾਂ ਮੈਂਬਰ ਸਾਹਿਬ ਭਾਵੇਂ ਸਾਂਝੀ ਹੈ, ਕਦੇ ਚਾਹ ਪਾਣੀ ਪੁੱਛਿਆ, ਦਵਾਈ ਬੂਟੀ ਦਵਾਈ ਹੈਗੀ?
ਉਹ ਭਾਈ ਉਹ ਵੀ ਗੱਲ ਕੋਈ ਗੱਲ ਨਹੀਂ, ਕਰਾਂਗੇ ਪੰਚਾਇਤ 'ਚ ਬਹਿ ਕੇ ਸਾਰਾ ਹੋ ਜਾਊਗਾ। ਪਰ ਮੈਨੂੰ ਐਂ ਦੱਸ ਹੁਣ ਉਹ ਪਾਣੀ ਕਿੱਥੋਂ ਲਾਉਣ ਵੀ ਫਿਰ ਕਿੱਥੋਂ, ਜਦੋਂ ਮੋਟਰ ਇੱਕ ਹੈਗੀ?
ਮੈਂ ਕਿੱਥੋਂ ਦੇਵਾਂ ਜੀ ਪਾਣੀ ਉਹਨਾਂ ਨੂੰ, ਜਦੋਂ ਮੋਟਰ ਸਾਡੇ ਬਾਣ ਚ ਹੈ, ਬੇਬੇ ਵਾਲੇ ਬਾਣ ਚ ਹੈ।
ਉਹਨਾਂ ਨੇ ਵੀ ਫਸਲ ਪਾਲਣੀ ਆ ਭਲਾ।
ਮੈਂਬਰ ਸਾਹਿਬ, ਤੁਹਾਡੇ ਕਹਿਣ ਤੇ ਮੈਂ ਖੜ ਗਿਆ ਵੀ ਪੰਚਾਇਤ ਦੇ ਆਖੇ ਤੋਂ ਮੈਂ ਨਿਬੇੜ ਦੂੰਗਾ, ਨਹੀਂ ਮੈਂ ਤਾਂ ਥਾਣੇ ਜਾਂਦਾ ਸੀ। ਹੁਣ ਮੈਂ ਬਾਹਲਾ ਚਿਰ ਵੇਟ ਨਹੀਂ ਕਰਦਾ, ਤੁਸੀਂ ਸਰਪੰਚਣੀ ਨੂੰ ਬੁਲਾ ਲਓ।
ਕੋਈ ਗੱਲ ਨਹੀਂ, ਹੁਣ ਤੂੰ ਸ਼ੇਰਾ ਘਰੇ ਜਾ, ਕਿਤੇ ਥਾਣੇ ਜਾਣ ਦੀ ਲੋੜ ਨਹੀਂ, ਮੈਂ ਸਰਪੰਚਣੀ ਨੂੰ ਕਹਿਣਾ ਹੈ, ਅਸੀਂ ਤੁਹਾਡੇ ਘਰੇ ਆਪਾਂ ਉੱਥੇ ਹੀ ਇਕੱਠ ਰੱਖ ਲਾਂਗੇ, ਅੱਜ ਹੀ ਬਹਿਨੇ ਆ, ਠੀਕ ਹੈ, ਉੱਥੇ ਹੀ ਨਿਬੇੜ ਲਾਂਗੇ।
ਠੀਕ ਹੈ ਮੈਂਬਰ ਸਾਹਿਬ, ਮੈਂ ਤੁਹਾਡੇ ਕਹਿਣ ਤੇ ਰੁਕ ਜਾਣਾ।
ਹਾਂ ਕੋਈ ਨਹੀਂ, ਕਿਸੇ ਪਾਸੇ ਜਾਣ ਦੀ ਲੋੜ ਨਹੀਂ ਤੈਨੂੰ, ਬਸ ਕੋਈ ਨਹੀਂ।
ਹਾਂ, ਫਿਰ ਲਾ ਦਿਓ ਸੁਨੇਹਾ ਉਹਨਾਂ ਨੂੰ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਠੀਕ ਆ। ਸਰਪੰਚ ਨਹੀਂ ਉਹ ਤਾਂ ਫਿਰ ਕਹਿੰਦਾ ਅਵਤਾਰ ਕਹਿੰਦਾ ਮੈਨੂੰ ਤਾਂ ਸਾਰਾ ਟੱਬਰ ਹੀ ਮੰਗਰ ਪੈ ਗਿਆ ਮੇਰੇ ਦਾ।
ਚੱਲ ਆਪਾਂ ਕਰਦੇ ਆਂ ਗੱਲ। ਲੈ ਛਿੰਦਰ, ਇਸ ਤਾਂ ਤੁਹਾਡੇ ਘਰੇ ਆਉਂਦੇ ਸੀਗੇ,
ਅਸੀਂ ਵੀ ਤੁਹਾਡੇ ਆਉਂਦੇ ਸੀ।
ਮੈਨੂੰ ਵੀ ਇਹਨੇ ਸੁਨੇਹਾ ਲਾਇਆ ਸੀ, ਐਂ ਕਰਕੇ ਕਹਿੰਦਾ ਉਹਨਾਂ ਦੀ ਲੜਾਈ ਹੋ ਗਈ।
ਤੂੰ ਤਾਂ ਪੁੱਤ ਘਰੇ ਵਗ ਜਾ, ਜਾ ਘਰ ਸੁਣਨਾ ਆਪਣਾ।
ਹਾਂ ਭਾਈ ਚਲੋ ਫਿਰ ਆਪਾਂ ਉਹਨਾਂ
ਹਾਂ ਚਲੋ ਐਂ ਕਰੋ ਉੱਥੇ,
ਅਸੀਂ ਨੀ ਅਸੀਂ ਨਿਮੇੜ ਲਾਂਗੇ ਆਪੀ ਦੋਨੇ ਜਾਣੇ, ਤੂੰ ਤੂੰ ਘਰੇ ਵਗ ਜਾ।
ਬਹਿ ਕੇ ਗੱਲ ਕਰਦੇ ਹਾਂ। ਚਲੋ ਭਾਈ
ਹਾਂ,
ਹੋਰ ਉੱਥੇ ਬੈਠ ਕੇ ਗੱਲ ਕਰ ਦਿਆਂਗੇ।
ਉੱਥੇ ਬਹੁਤ ਕੁਝ ਹੋਇਆ।
ਇਹਦਾ ਕੱਲਾ ਟਕਾ ਲਿਆ ਭੈਣੇ,
ਕਰਦੇ ਆ ਸਾਰਾ ਕਰਦੇ,
ਕੋਈ ਨਾ ਕੋਈ ਨਾ, ਆਪਾਂ ਬੈਠ ਕੇ ਹੱਲ, ਐਂ ਥੋੜਾ ਹੁੰਦਾ ਹੁੰਦਾ, ਬੈਠ ਕੇ ਹੱਲ ਹੁੰਦਾ ਹੁੰਦਾ,
ਉੱਥੇ ਪਾਣੀ ਲਾਉਣ ਗਿਆ ਸੀ।
ਕੋਈ ਨਹੀਂ ਕੋਈ ਨਹੀਂ।
ਲੜਾਈਆਂ ਨਾਲ ਨਹੀਂ ਹੱਲ ਹੁੰਦੇ ਹੁੰਦੇ।
ਉਹ ਤਾਂ ਥਾਣੇ ਜਾਂਦੇ ਸੀ ਹਜੇ।
ਅੱਛਾ ਚੱਲ ਭਾਈ ਬੈਠ ਕੇ ਆਪਾਂ ਨਿਬੇੜ ਦਿਆਂਗੇ ਕੀ ਬਣਦਾਗਾ।
ਅਸੀਂ ਅਸੀਂ ਤਾਂ ਭੈਣੇ ਮੈਂ ਤਾਂ ਟਕਿਆਈ ਜਾਂਦੀ ਸੀ ਮੁੰਡਿਆਂ ਨੂੰ, ਹਰਖੇ ਪਏ ਤੀਗੇ ਤੇ ਉਹ ਤਾਂ ਫਿਰ ਹੁਣ ਐ ਸਿਰ ਤੇ ਚੜ ਗਏ ਸਾਡੇ ਤਾਂ ਉਹ।
ਅੱਛਾ ਚੱਲ ਵਧੀਆ ਹੋਇਆ ਤੈਂ ਟਕਿਆ ਤਾਂ ਲਈ।
ਬੇਬੇ, ਮੈਂਬਰ ਕੋਲੇ ਵਗ ਗਿਆ ਸੀਗਾ ਮੈਂ ਤੇ ਥਾਣੇ ਤਾਂ ਉਹਨੇ ਜਾਣ ਨਹੀਂ ਦਿੱਤਾ, ਫਿਰ ਰੋਕ ਲਿਆ ਮੈਨੂੰ।
ਹਾਂ। ਅੱਛਾ।
ਕਹਿੰਦਾ ਅਸੀਂ ਆਪੇ ਉਰੇ ਘਰੇ ਹੀ ਨਿਬੇੜਾਂਗੇ।
ਅੱਛਾ,
ਤੂੰ ਕਹਿੰਦਾ ਮੈਂ ਕਰ ਦਿਆਂਗਾ ਸਰਪੰਚ ਨਾਲ ਗੱਲ।
ਠੀਕ ਹੈ, ਚੱਲ ਵਧੀਆ ਹੈਗਾ ਕੋਈ ਤੂੰ
ਲੈ ਜੀ, ਉਹ ਆ ਗਏ ਮੈਂਬਰ ਸਰਪੰਚ ਤਾਂ।
ਚੱਲ ਫਿਰ ਮੈਂ ਲਿਆਵਾਂ ਕੁਰਸੀਆਂ।
ਲਿਆ।
ਆਜੋ ਭਾਈ
ਨਾ ਕੋ ਸਤਿ ਸ੍ਰੀ ਅਕਾਲ ਭਾਈ,
ਸਤਿ ਸ਼੍ਰੀ ਅਕਾਲ ਜੀ। ਮੈਂ ਲਿਆਉਣਾ ਮੰਜਾ ਜੀ।
ਆਜੋ ਆਜੋ ਬੈਠੋ।
ਆਜੋ ਆਜੋ।
ਸਤਿ ਸ੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਆ ਦੇਖੋ ਜੀ, ਹੋਇਓ ਥੋੜਾ ਜਿਹਾ ਪਾਸੇ ਬਹਿ ਜਾਓ, ਮੈਂ ਕੁਰਸੀ ਲਿਆਵਾਂ ਜੀ।
ਕੀ ਹਾਲ ਆ? ਆਜੋ ਆਜੋ ਭਾਈ ਭਾਈਓ। ਹਾਂ ਹਾਂ ਭਾਈਓ ਸਰਪੰਚ।
ਚੱਲ ਕੋਈ ਨਾ, ਇੱਧਰ ਬਹਿ ਜਾਂਦੇ, ਤੁਸੀਂ ਬਹਿ ਜਾਓ ਇੱਧਰ ਬਹਿ ਜਾ ਭਾਈ। ਹੋਰ ਬੈਠ ਕੇ ਗੱਲ ਹੁੰਦੀ ਹੁੰਦੀ ਆ।
ਹਾਂ ਭਾਈ ਹੁਣ ਦੱਸੋ ਕੀ ਮਸਲਾ ਹੈ?
ਲੈ ਭਾਈ ਦੱਸੋ ਕੀ ਗੱਲਬਾਤ ਹੈਗੀ ਹੁਣ?
ਗੱਲ ਤਾਂ ਭਾਈ ਸਰਪੰਚ ਦੀ ਮੈਂ ਦੱਸਦਾ ਤੈਨੂੰ। ਇਹ ਅਵਤਾਰ ਕਹਿੰਦਾ ਵੀ ਇਹਨਾਂ ਨੇ ਅੱਜ ਮੈਨੂੰ ਫੜ ਕੇ ਕੁੱਟਿਆ ਸਾਰੇ ਜਾਣਿਆਂ ਨੇ, ਤਿੰਨੇ ਜੀ ਨੇ ਜਿੰਨੇ ਘਰ ਦੇ ਭਾਈ। ਕਹਿੰਦੇ ਖੇਤ ਫੜ ਕੇ ਕੁੱਟਿਆ, ਕਹਿੰਦਾ ਮੈਂ ਤਾਂ ਉਹ ਕਰੀ ਜਾਂਦੇ ਸੀ, ਪਾਣੀ ਲਾਈ ਜਾਂਦੇ ਸੀਗੇ।
ਹਾਂ ਭਾਈ ਦੱਸੋ, ਤੁਸੀਂ ਇਹਨਾਂ ਨੂੰ ਕੁੱਟੇਗਾ?
ਕਿੱਥੇ ਕੁੱਟਿਆ ਜੀ? ਮੈਂ ਇਕੱਲਾ ਖੇਤ ਜਾਂਦਾ ਸੀ, ਮੈਨੂੰ ਤਾਂ ਚਾਰ ਜਾਣੇ ਸੀ, ਇਹ ਇਕੱਲੇ ਨੂੰ ਢਾਹ ਲਿਆ ਮੈਨੂੰ ਤਾਂ ਖੇਤ ਜਾਂਦੇ ਨੂੰ।
ਅੱਛਾ, ਕਾਸ ਦਾ ਰੌਲਾ ਹੈ ਤੁਹਾਡਾ ਫਿਰ ਹੁਣ?
ਕਸਦਾ ਕਿ ਜੇ ਮੈਂ ਖੇਤ ਜਾਂਦਾ ਪਾਣੀ ਲਾਉਣਾ ਤਾਂ ਮੋਟਰ ਬੰਦ ਕਰੇ ਆਉਂਦੇ ਨੇ। ਦੋ ਵਿੱਘੇ ਉਹ ਆਪਦੇ ਨਾਂ ਕਰਾਈ ਬੈਠੇ ਨੇ, ਉਹ ਉਹ ਚੋਂ ਨਹੀਂ ਹਿੱਸਾ ਦਿੰਦੇ ਸਾਨੂੰ।
ਨਾ ਅਵਤਾਰ ਭਾਈ ਤੂੰ ਤੂੰ ਮੈਨੂੰ ਕਿਉਂ ਝੂਠ ਮਾਰਿਆ ਫਿਰ ਵੀ ਮੈਨੂੰ ਇਹਨਾਂ ਨੇ ਕੁੱਟਿਆ ਹੈ ਭਲਾ?
ਸਰਪੰਚ ਸਾਹਿਬ, ਗੱਲ ਤਾਂ ਇਹ ਹੈ ਜੀ, ਜਦੋਂ ਪਹਿਲਾਂ ਇਹ ਜਾ ਕੇ ਪਾਣੀ ਪਿੱਛੇ ਮੈਨੂੰ ਚਿੰਬੜ ਗਿਆ, ਉੱਥੇ ਹੀ ਚਾਰ ਜਾਣੇ ਸੀ, ਫਿਰ ਕੁੱਟ ਤਾਂ ਖਾਊਗਾ ਹੀ।
ਉਹ ਕਹਿੰਦਾ ਭਾਈ ਮੈਨੂੰ ਕੁੱਟਿਆ, ਤੂੰ ਕਹਿੰਦਾ ਮੈਨੂੰ ਕੁੱਟਿਆ। ਉਹ ਤਾਂ ਚੱਲ ਗੱਲਾਂ ਛੱਡੋ, ਉਹ ਤਾਂ ਫੇਰ ਦੇਖਾਂਗੇ। ਪਹਿਲਾਂ ਜਿਹੜਾ ਤੁਹਾਡਾ ਵਾਹਣ ਦਾ ਰੌਲਾ ਪਹਿਲਾਂ ਉਹ ਨਿਬੇੜੋ।
ਸਾਡਾ ਤਾਂ ਨਿਬੜੀ ਹੋਇਆ ਜੀ, ਮੋਟਰ ਬੇਬੇ ਦੇ ਵਾਹਣ 'ਚ ਹੈ, ਬੇਬੇ ਸਾਡੇ ਨਾਲ ਹੈਗੀ, ਸਾਰਾ ਹਿੱਸਾ ਸਾਡੇ ਕੋਲ ਹੀ ਹੈ।
ਆਪਣਾ ਤਾਂ ਨਿਬੜੀ ਪਿਆ ਯਾਰ, ਜੇ ਤੁਸੀਂ ਸਾਡਾ ਹਿੱਸਾ ਦੇ ਦੋ, ਜੇ ਤੁਸੀਂ ਸਾਡਾ ਹਿੱਸਾ ਪਹਿਲਾਂ ਹੀ ਦੇ ਦਿੰਦੇ ਆ ਲੜਾਈਆਂ ਕਿਉਂ ਹੁੰਦੀਆਂ?
ਇਹ ਤਾਂ ਭਾਈ ਤਿਆਰ ਨੇ ਨਿਬੇੜਨ ਨੂੰ, ਦੇਖ ਠੀਕ ਹੈ, ਨਿਬੇੜਨ ਵਾਲੀ ਤੁਸੀਂ ਗੱਲ ਕਰੋ। ਇਹਦੀ ਵੀ ਮਾਂ ਗਈ, ਇਹਨਾਂ ਦੀ ਵੀ ਮਾਂ ਗਈ, ਸਮਝ ਇਹਨਾਂ ਨੂੰ ਵੀ ਪਾਣੀ ਤਾਂ ਦੇਣੀ ਪਊ ਹੁਣ ਤੁਹਾਨੂੰ। ਹੁਣ ਮਾਂ ਸਾਰਿਆਂ ਦੀ ਸਾਂਝੀ ਹੈਗੀ, ਉਨਾ ਹੀ ਇਹਨਾਂ ਨੂੰ ਹੱਕ ਦਿਓ।
ਜੇ ਮੋਟਰ ਇਹਦੇ ਨਾਂ ਆ ਫਿਰ ਉਹਦਾ ਵੀ ਹਿੱਸਾ ਬਣਦਾ ਹੀ ਆ ਭਾਈ।
ਨਾਲ ਤਾਂ ਹਿੱਸਾ ਦਿਓ, ਨਾਲੇ ਇਹਦਾ ਕਿਹੜੇ ਵਾਹਣ ਲਈ ਬੈਠੇ ਹੋਗੇ ਵੱਧ, ਉਹਦਾ ਹ- ਹੱਲ ਕਰੋ।
ਹੋਰ ਹੁਣ ਉਹ ਵੀ ਫਿਰ ਭਾਈ ਪਾ- ਫਸਲ ਕਿੱਥੋਂ ਪਾਲਣਾ ਆਪਦੀ ਹੁਣ, ਜੇ ਤੁਸੀਂ ਪਾਣੀ ਨਹੀਂ ਦਿਓਗੇ? ਮੋਟਰ 'ਚ ਹਿੱਸਾ ਜਦੋਂ ਉਹਨਾਂ ਦਾ, ਉਹਨਾਂ ਨੂੰ ਪਾਣੀ ਦਿਓ, ਫਸਲ ਪਾਲਣ, ਰੌਲਾ ਪਵੇ ਹੀ ਨਾ।
ਇਹ ਤਾਂ ਤੁਹਾਡਾ ਧੱਕਾ ਗਾ।
ਜਿਹੜਾ ਆਹ ਤੁਸੀਂ ਬੋ- ਦੋ ਵਿੱਘਿਆਂ ਦਾ ਰੌਲਾ ਗਾ, ਇਹ ਵੀ ਨਿਬੇੜੋ ਭਾਈ, ਇਹ ਵੀ ਜਿੰਨਾ ਉਹਨਾਂ ਦਾ ਬਣਦਾ ਹੱਕ ਦਿਓ।
ਮੈਂਬਰ ਸਾਹਿਬ, ਜਿੰਨਾ ਜਿੰਨੀ ਜ਼ਮੀਨ ਸਾਡੇ ਲਵੇ ਹੈਗੀ ਹੈ ਹੁਣ,
ਇਹ ਕਿਸੇ ਦਾ ਹੱਕ ਨਹੀਂ ਦੱਬਦੇ ਹੁੰਦੇ।
ਹਾਂ,
ਉਹਦੀਆਂ ਵੀ ਵੱਟਾਂ ਵੱਢੀ ਜਾਂਦੇ ਰਹਿੰਦੇ ਨੇ।
ਗਲਤ ਗੱਲ ਹੈ ਭਾਈ, ਮਾੜੀ ਗੱਲ ਆ ਅਵਤਾਰ ਫਿਰ ਇਹ ਤੇਰੀ।
ਫਿਰ ਲੜ ਲੜ ਮਰਦੇ ਨੇ ਭਾਈ, ਦੱਸ।
ਹਾਂ
ਇੱਥੇ ਲੈ ਕੇ ਤਾਂ ਕੁਛ ਨਹੀਂ ਜਾਣਾ, ਇਹ ਤਾਂ ਇੱਥੇ ਹੀ ਰਹਿ ਜਾਣਾ। ਬੇਬੇ ਵੀ ਤੁਹਾਡੀ ਆ, ਉਹਨਾਂ ਦੀ ਵੀ ਉਨੀ ਆ। ਉਹਦਾ ਹੱਕ ਨਾ ਦੱਬੋ ਤੁਸੀਂ, ਹੱਕ ਦਿਓ ਉਹਦਾ।
ਸਰਪੰਚ ਸਾਹਿਬ ਗੱਲ ਸੁਣ ਲਓ, ਮੈਂਬਰ ਸਾਹਿਬ ਤੁਸੀਂ ਬੈਠੇ ਹੋ, ਮੈਂ ਤਾਂ ਭਾਈ ਖੁੱਡ ਨਹੀਂ ਦਿੰਦਾ। ਬੇਬੇ ਮੇਰੇ ਨਾਲ ਹੈ, ਮੇਰੇ ਕੋਲੇ ਜ਼ਮੀਨ ਹੈ, ਮੇਰੇ ਕੋਲੇ ਮੋਟਰ ਹੈ, ਮੈਂ ਤਾਂ ਪੈਰ ਨਹੀਂ ਧਰਨ ਦਿੰਦਾ।
ਨਾ ਭਾਈ ਅਵਤਾਰ, ਇਹ ਤਾਂ ਤੇਰੀ ਮਾੜੀ ਗੱਲ ਹੈ, ਤੂੰ ਘਰੇ ਆਈ ਪੰਚਾਇਤ ਦੀ ਬੇਇੱਜ਼ਤੀ ਕਰੀ ਜਾਂਦਾ। ਦੇਖ ਨਾ ਮਾਤਾ, ਤੂੰ ਦੱਸ, ਤੂੰ ਆਪਦੇ ਦਿਲ ਤੇ ਹੱਥ ਧਰ ਕੇ ਕਹਿ ਦੇ ਵੀ ਭਾਈ ਇਹ ਤੇਰੇ ਜਵਾਕ ਨਹੀਂ ਭਲਾ ਦੀ, ਫਿਰ ਇਹਨਾਂ ਨੂੰ ਹੱਕ ਦੇ ਤੂੰ ਬਣਦਾ।
ਹੈਗੇ ਨੇ ਮੇਰੇ ਜਵਾਕ ਨੇ। ਹੱਕ ਹੈ ਸਾਹਮਣੇ ਤਾਂ ਇਹ ਨੇ, ਦਵਾਈ ਬੂਟੀ ਤਾਂ ਮੈਨੂੰ ਇਹ ਦਵਾਉਂਦੇ ਨੇ।
ਫਿਰ ਜਦੋਂ ਜ਼ਮੀਨ ਵਾਹੁੰਦੇ ਨੇ ਤੇਰੀ, ਸਾਰਾ ਉਹ ਕਰਦੇ ਨੇ, ਸਾਂਭਣਗੇ ਵੀ ਤੈਨੂੰ ਇਹੀ ਫਿਰ, ਜਦੋਂ ਠੇਕਾ ਦ- ਸਾਰਾ ਪੈਸਾ ਉਹ ਲੈਂਦੇ ਨੇ।
ਨਾ ਜ਼ਮੀਨ ਨੂੰ ਤਾਂ ਇਹ ਖੜੇ ਹੋ ਗਏ, ਹੁਣ ਤੱਕ ਤਾਂ ਮੇਰੀ ਜਾਤ ਨਹੀਂ ਕਦੇ ਪੁੱਛੀ ਹੈਗੀ।
ਹਾਂ, ਉਹ ਵੀ ਉਹ ਵੀ ਲਾਲਚ ਦੇ ਮਾਰੀ ਕਰਦੇ ਨੇ, ਫਿਰ ਜ਼ਮੀਨ ਦੇ ਲਾਲਚ ਮਾਰੀ ਕਰਦੇ ਨੇ। ਤੂੰ ਜੇ ਇਹਨਾਂ ਨੂੰ ਕਹੇ ਵੀ ਭਾਈ ਤੁਸੀਂ ਮੈਨੂੰ ਮਹੀ ਇਹਨਾਂ ਨੂੰ ਮੈਂ ਕਹਿ ਦੇਣਾ, ਲੈ ਕਰ ਲੈਨੇ ਗੱਲ ਵੀ ਭਾਈ ਤੁਸੀਂ ਮਹੀਨਾ ਤੁਸੀਂ ਰੱਖ ਲਿਆ ਕਰੋ, ਮਹੀਨਾ ਤੁਸੀਂ ਰੱਖ ਲਿਆ ਕਰੋ, ਹਿੱਸਾ ਦਿਓ ਇਹਨਾਂ ਨੂੰ। ਤੁਸੀਂ ਭਾਈ ਦੱਸੋ, ਤੁਸੀਂ ਤਿਆਰ ਹੋ?
ਅਸੀਂ ਭਾਈ ਸਾਂਭ ਲਾਂਗੇ, ਆ ਸਾਨੂੰ ਸਾਡਾ ਹੱਕ ਮਿਲਣਾ ਚਾਹੀਦਾ ਸਾਰੀ ਚੀਜ਼, ਜਿਵੇਂ ਮੋਟਰ ਚੋਂ ਵੀ ਹਿੱਸਾ, ਸਾਡੀ ਜ਼ਮੀਨ ਚੋਂ ਵੀ, ਸਾਨੂੰ ਘਰ ਚੋਂ ਵੀ, ਤੇ ਅਸੀਂ ਸਾਂਭਾਂਗੇ, ਚਾਹੇ ਸਾ- ਸਦਾ ਲਈ ਸਾਡੇ ਕਨੀ ਆ ਜੀ।
ਹਾਂ ਭਾਈ ਦੇਖ ਲਓ ਫਿਰ, ਇਹ ਤਾਂ ਤਿਆਰ ਨੇ।
ਹੁਣ ਭਾਈ ਅਵਤਾਰ, ਉਹ ਇਹਨਾਂ ਨੇ ਮੇਰੀਆਂ ਅੱਖਾਂ ਖੋਲਤੀਆਂ ਪੰਚਾਇਤ ਨੇ, ਹੈ। ਹੁਣ ਉਹ ਵੀ ਮੇਰਾ ਪੁੱਤ ਹੈ, ਆਪਾਂ ਹਿੱਸਾ ਦੇਵਾਂਗੇ ਵੰਡ ਕੇ ਉਹਨਾਂ ਨੂੰ।
ਜੇ ਹਿੱਸਾ ਦੇਣਾ ਬੇਬੇ ਉਹਨਾਂ ਨਾਲ ਹੀ ਵਗ ਜਾ, ਮੈਂ ਨਹੀਂ ਰੱਖਦਾ ਫਿਰ।
ਫਿਰ ਭਾਈ ਉਹਨਾਂ ਨਾਲ ਵਗ ਜੂ, ਬਸ ਠੀਕ ਹੈ,
ਵਗ ਜਾ ਬੇਬੇ, ਖੜੀ ਹੋ ਜਾ, ਵਗ ਜਾ, ਜਾ ਵਗ
ਚੱਲ ਬੇਬੇ, ਖੜੀ ਆ ਜਾ,
ਆ ਜਾ ਬੇਬੇ, ਖੜੀ ਹੋ ਜਾ, ਆ ਜਾ।
ਠੀਕ
ਐ ਤੈਨੂੰ ਕੌਣ ਰੋਟੀਆਂ ਖਵਾਊ, ਜਾ ਵਗ ਜਾ।
ਚੰਗਾ ਲੈ।
ਅਸੀਂ ਸਾਂਭ ਲਾਂਗੇ।
ਦੇਖ ਲੈ, ਦੇਖ ਲੈ ਬੇਬੇ, ਲਾਲਚ ਦੇ ਮਾਰੀ ਸੀ ਭਾਈ ਤੇਰੇ ਨਾਲ।
ਚੱਲ ਠੀਕ ਆ ਭਾਈ, ਤੁਹਾਡਾ ਨਿਬੜ ਗਿਆ।
ਠੀਕ ਹੈ ਜੀ, ਬਹੁਤ ਚੰਗਾ ਸਮਝੌਤਾ ਕਰਕੇ ਗਏ ਹੋ ਪੰਚਾਇਤ ਵਾਲੇ ਤੁਸੀਂ।